ਭਾਈ ਕਿਹਣਾ ਪੁੱਛ ਲਓ ਜੀ ਸਵਾਲ ਹਾਂਜੀ ਹਾਂਜੀ ਕੋਰਟ ਚ ਪੇਸ਼ ਹੋਏ ਨੇ ਕਗਨਨਰ ਨੌਤ ਕੀ ਹੋਇਆ ਸਾਰਾ ਮਾਮਲਾ ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕਗਨਨਰ ਨੌਤ ਨੇ ਪੇਸ਼ ਹੋ ਕੇ bail bond furnish ਕੀਤੇ ਨੇਗੇ ਅ ਜਸਵੀ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਮੈਜਿਸਟਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਆਪਣੇ bail bond furnish ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਕਿਉਂਕਿ ਐਮਪੀ ਐਮਐਲਏ ਕੋਰਟ ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਰਸਟ ਕਲਾਸ ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ ਜੀ ਕੀ ਬਣਿਆ ਅੱਗੇ ਜਿਵੇਂ ਪੇਸ਼ ਹੋਏ ਸੀਗੇ ਬੇਲ ਹੋਈ ਜਾਂ ਨਹੀਂ ਸਰ ਅਫੈਂਸ ਅਵੇਲੇਬਲ ਹੈ ਸਰ ਇਹਦੇ ਵਿੱਚ ਬੇਲ ਬੌਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬੌਂਡ ਫਰਨਿਸ਼ ਕੀਤੇ ਹੈ ਕੋਰਟ ਨੇ ਇਹਨਾਂ ਦੇ ਬੇਲ ਬੌਂਡ ਹੈ ਜਿਹੜੇ ਐਕਸੈਪਟ ਕੀਤੇ ਹੈ ਤੇ ਹੁਣ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਸਾਨੂੰ ਓਨਲੀ ਖਤਰਾ ਸਾਡੇ ਤੇ ਹਮਲਾ ਹੋ ਸਕਦਾ ਤੇ ਸਾਨੂੰ ਡਰਿਆ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ ਤੇ ਜੱਜ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖਿਆਗਾ ਕਿਉਂਕਿ ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਰਨਾਉਤ ਦਾ ਇੱਕ ਜਵੇਦ ਅਖਤਰ ਵਰਸ ਕੰਗਣਾ ਰਨਾਉਤ ਉਹਦੇ ਵਿੱਚ ਜੱਜ ਸਾਹਿਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਬੁੱਧੀ ਰਾਓ ਸੁਪਰੀਮ ਕੋਰਟ ਦਾ ਕੇਸ ਹੈ ਉਹਦਾ ਹਵਾਲਾ ਦੇ ਕੇ ਕੀਤਾ ਸੀ ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲॉ ਦਾ ਮਿਸਯੂਜ਼ ਨਹੀਂ ਕਰ ਸਕਦਾ ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਆ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ 24 11 ਰੱਖੀ ਐ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਜਿਹੜੀ ਪਰਮਨੈਂਟ ਐਂਜੰਕਸ਼ਨ ਵਾਸਤੇ ਲਾਈ ਆ ਉਹਦਾ ਰਿਪਲਾਈ ਫਾਈਲ ਕਰਨਾ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵਿਡੈਂਸ ਵਾਸਤੇ ਬੈਸ ਹੋਏ ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਤਰਕ ਰੱਖੇਗਾ ਨਹੀਂ ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ ਇਹਨਾਂ ਦੇ ਜਿਹੜੇ ਮਿਸ ਕੰਗਣਾ ਦੇ ਐਡਵੋਕੇਟ ਸੀਗੇ ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ ਪਰ ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ ਅਸੀਂ ਪ੍ਰੋਪਰ ਉਹਦਾ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ ਉਹਦਾ ਸਰ ਕੀ ਨਾਮ ਹੈ ਜੀ ਸਰ ਰਕबीर ਸਿੰਘ ਬੈਣੀਵਾਲ ਸਰ ਸਰ ਕੀ ਅਗਲੀ ਤਰੀਕ ਦੇਖੋ ਪੇਸ਼ ਹੋਣਾ ਪਊਗਾ ਸਰ ਇਹਨਾਂ ਦੀ ਐਪਲੀਕੇਸ਼ਨ ਦੇਖੋ ਕੋਈ ਇਹਨਾਂ ਦਾ ਰਾਈਟ ਹੈ ਇਹ ਐਗਜ਼ੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ ਹਾਜ਼ਰੀ ਮਾਪੀ ਦੀ ਛੋਟ ਲੈ ਸਕਦੇ ਨੇਗੇ ਪਰ ਇਹ ਜਿਵੇਂ ਪਰਮਾਨੈਂਟ ਕਹਿੰਦੇ ਸੀ ਪਰਮਾਨੈਂਟ ਨਹੀਂ ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾ ਜੱਸਾਬ ਜੋ ਡਿਸੀਜਨ ਦਿੰਦੇ ਨੇ ਉਹ ਫਿਰ ਅੱਗੇ ਦੇਖਿਆ ਜਾਊਗਾ ਜੀ ਥੈਂਕ ਯੂ ਜੀ ਕਿਉਂ ਮੰਗ ਰਹੇ ਹੋ ਵੀ ਯੂ ਨੋ ਸਰ ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ ਭਾਵੇਂ ਜੋ ਮਰਜੀ ਨੇ ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਝਣ ਕੀਤਾ ਇਸ ਕੇਸ ਦੇ ਵਿੱਚ ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ ਉਹ ਭਾਵੇਂ ਛੋਟਾ ਕੇਸ ਹੈ ਭਾਵੇਂ ਵੱਡਾ ਕੇਸ ਹੈ ਲਾਅ ਸਬਸਤਿ ਸੀਮ ਹੈ ਓਕੇ ਠੀਕ ਹੈ ਥੈਂਕ ਯੂ ਬ੍ਰਦਰ ਜੀ ਲੌਫ ਸੈਂਡੰਬਰ ਦਾ ਅਜੀ ਤੁਜੀ ਇੱਥੇ ਆਹ ਦਾਤ ਦੇ ਵਿੱਚ ਜਿਹੜਾ ਜਿਹੜੀ ਆਪਾਂ ਕੰਗਣਾ 9 ਤਰੀਕ ਜਿੱਤਰਾ ਲੱਗਦਾ ਹਾਂ ਹਾਂਜੀ ਇਸ ਤਰ੍ਹਾਂ ਦੇਖਦੇ ਹੋ ਤੁਸੀਂ ਠੀਕ ਹੈ ਥੋੜੇ ਪਾਓ ਠੀਕ ਹੈ ਹਾਂਜੀ ਠੀਕ ਹੈ ਬੜਾ ਲੰਬਾ ਸ਼ਿੰਗਾਰਸ਼ ਕਰਨਾ ਪਿਆ ਕਿਵੇਂ ਦੇਖਦੇ ਹੋ ਬੜੀ ਲੜਾਈ ਲੜਨੀ ਪਈ ਹੈ ਨਹੀਂ ਪੰਜ ਹੀ ਹੈ ਜੀ ਫਿਰ ਹਾਂਜੀ ਲੜਾਈ ਤਾਂ ਲੜਾਈ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰ ਖਲਾਫ ਬੋਲਦਾ ਤਾਂ ਠੀਕ ਹੈ ਜੇ ਕੋ ਗਰੀਬ ਨੂੰ ਗਰੀਬ ਕਹੇ ਤਾਂ ਮਾਰੇ ਜਾਗਾ। ਬਾਈ ਮਾਤਾ ਜੀ ਨਹੀਂ ਆਏ। ਉਹ ਬਿਮਾਰ ਸੀ ਉਹ ਨਹੀਂ ਆ ਨਹੀਂ ਸਕੀ। ਠੀਕ ਹੈ ਜੀ। ਬਾਬਾ ਜੀ ਹੁਣ ਤੱਕ ਵੀ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ ਕਿਵੇਂ ਦੇਖਦੇ ਹੋ ਸਾਰੇ ਨੂੰ? ਠੀਕ ਹੈ ਜੀ। ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਸ। ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ ਨਿਸ਼ਾਨਾ ਕੀ ਹੈ? ਨਿਸ਼ਾਨਾ ਪਰਮਾਤਮਾ ਨੂੰ ਪਤਾ। ਆਪਾਂ ਕੀ ਚਾਹੁੰਦੇ ਆ ਪਰਮਾਤਮਾ ਨੂੰ ਪਤਾ। ਬਾਬਾ ਜੀ ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ ਨਹੀਂ ਪਰਮਾਤਮਾ ਨੂੰ ਪਤਾ ਹੈ ਇਹਦੇ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮੰਗੀ ਹੈ ਮਾਫੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ ਕੋਰਟ ਦੇ ਵਿੱਚ ਮੰਗੀ ਹੈ ਮਾਫੀ ਮੰਗੀ ਹੈ ਹਾਂ ਜੀ ਪਰ ਵੀ ਨਹੀਂ ਖਾਲਸਾ ਜਿਵੇਂ ਪਰਮਾਤਮਾ ਕਰੂਗਾ ਪਰਮਾਤਮਾ ਦੇ ਸਿਰ ਠੀਕ ਪਰਮਾਤਮਾ ਨੇ ਸਾਨੂੰ ਅਸ਼ੀਰਵਾਦ ਦਿੱਤਾ ਇੱਥੋਂ ਤਾਂ ਕਰ ਲੈ ਕੇ ਗਏ ਨਹੀਂ ਸਾਡੀ ਕਿੱਡੀ ਕ ਹਸਤੀ ਸੀ ਠੀਕ ਹੈ ਸਰ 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 ਇੱਕ ਮਿੰਟ ਜੀ ਮਾਫੀ ਵਾਲਾ ਹੈ ਕਿਉਂਕਿ ਉਹ ਮੜਾ ਡਿਸਕ੍ਰਿਪ ਹਾਂਜੀ ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਆਪ ਦਾ ਪੱਖ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੇਥੋਂ ਗਲਤੀ ਨਾਲ ਹੋਇਆ ਸੀ ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ ਤੇ ਬਾਬਾ ਜੀ ਜੀ ਤੋਂ ਵੀ ਉਹਨਾਂ ਨੇ ਜੱਜ ਸਾਹਿਬ ਨੇ ਜਵਾਬ ਮੰਗਿਆ ਸੀ ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੂੰ ਮਾਫੀ ਜ਼ਿਆਦਾ ਆ ਗਈ ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ ਨੋਟਿਸ ਭੇਜੇ ਕੇਸ ਪਾਇਆ ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ ਫਿਰ ਹਾਈ ਕੋਰਟ ਵੀ ਗਏ ਹੈਗੇ ਸੁਪਰੀਮ ਕੋਰਟ ਗਏ ਨੇ ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਹਾਂ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ ਅਸੀਂ ਸਾਰੇ ਬਹਿ ਕੇ ਰਹਿਕਰਾਂਗੇ ਜਿੰਨੇ ਸਭ ਨੇ ਮਨਜ਼ੂਰ ਹੋਊਗਾ ਉਹ ਮੈਂ ਕਰਾਂਗੇ ਜਿਹੜਾ ਮਾਤਾ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਉਹਨਾਂ ਨੇ ਟੰਗਣਾ ਨਹੀਂ ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ ਉਹਨਾਂ ਨੂੰ ਕੋਰਟ ਦੇ ਵਿੱਚ ਉਹ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮ ਤਾਂ ਅਸੀਂ ਜੱਸ ਸਾਹਿਬ ਨੂੰ ਦੱਸਿਆ ਜੀ ਮਾਤਾ ਜੀ ਦੀ ਸਿਹਤ ਠੀਕ ਨਹੀਂ ਉਹਨਾਂ ਦੇ ਹਸਬੰਡ ਆਏ ਨੇ ਤਾਂ ਉਹਨਾਂ ਨੇ ਜੱਸ ਸਾਹਿਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ ਠੀਕ ਹੈ ਜੀ ਕੁਝ ਕਹਿਣਾ ਚਾਹਦੇ ਹੋ ਆਪ ਬੜਾ ਦੇਣੇ ਤੱਕ ਨਹੀਂ ਬੱਚੇ ਆ ਜਾਣ ਦੋ ਕੋਈ ਪਿਆਰ ਬੱਚੇ ਇੱਥੇ ਕਰਨ ਚਾਹੀਦਾ ਮਾਈਕ ਆ ਅੱਜ ਬਟਿੰਡਾ ਮੇ ਆਕਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਜਿਸ ਆਪ ਦੇਖ ਸਕਦੇ ਹੈ ਕਿ यहां पर काफी लोग भीड़ भी इकट्ठी हुई है मिलने के लिए देखने के लिए फैंस की और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार हैं और कभी भी मैं अपने सपने में भी नहीं सोच सकती हूँ कि इस तरह का जैसा इस कॉन्ट्रोवर्सी को बनाया गया है कोई भी हर एक माता जो है मेरे लिए पंजाब की हो हिमाचल की हो पूजनीय है और हर एक बहन जो है बेटी जो है तो उसके लिए मैं सब मुझे कितना प्यार करती है सराहती है उसके लिए मैं बहुत धन्यवाद दी लगता गलती हुई है कंगना जी उस वक्त चाहे जाने में हुई न जाने में हुई गलती हुई है देखिए भैया आप अगर केस को देखें अच्छे से तो मैं मेरा तो ओरिजिनल उसमें कुछ वाक्य था भी नहीं एक हाँ। रिट्वीट था जिसे एज अ मीम जो है वो इस्तेमाल किया गया था जो कि मैंने अंदर उनके पति जी से भी महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है लेकिन किसी भी व्यक्ति विशेष को लेकर उस मीम में भी बहुत सारी महिलाएं थी किसी भी व्यक्ति विशेष को लेकर कोई भी टिप्पणी नहीं की गई है एक जो है एक जहां पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात है। लेकिन जो जो मिसअंडरस्टैंडिंग हुई है उसको लेकर हमने खेत जताया है और माता जी को अगर कोई ठेस पहुंची है तो उससे बहुत ज्यादा दादी को मिले मुलाकात हुई दादी, दादी जी नहीं आए थे उनके पति जी आए थे तो उनको मैंने ये संदेश दिया है जी थैंक यू थैंक यू जी थैंक यू